ਸਰ ਜੀ, ਖਾਸ ਤੌਰ ਦੇ ਉੱਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤੇ ਅਸੀਂ ਗੁਰੂ ਮਹਾਰਾਜ ਦਾ ਕੋਟਾਨ ਕੋਟ ਸ਼ੁਕਰ ਕਰਦੇ, ਉਹਦਾ ਸ਼ੁਕਰਾਨਾ ਕਰਦੇ ਹਾਂ, ਉਹਦੇ ਦਰ ਤੇ ਆਉਣ ਦਾ ਮੌਕਾ ਮਿਲਿਆ। ਤੇ ਬਾਕੀ ਅਸੀਂ ਜਥੇਦਾਰ ਅਕਾਲ ਤਖਤ ਸਾਹਿਬ ਨੂੰ ਇੱਕ ਬੇਨਤੀ ਪੱਤਰ ਦੇਣ ਵਾਸਤੇ ਆਏ ਸਾਂ ਕਿ ਜੋ ਪਿਛਲੇ ਦਿਨ ਤੋਂ ਘਟਨਾਵਾਂ ਵਾਪਰ ਰਹੀਆਂ, ਉਹ ਬਹੁਤ ਚਿੰਤਾਜਨਕ ਹੈ ਕਿ ਜੋ ਅਖੌਤੀ ਅਕਾਲੀ ਦਲ ਵਾਲੇ ਜਥੇਦਾਰਾਂ ਦੇ ਉੱਪਰ, ਹੋਰ ਪੰਥਕ ਸ਼ਖਸੀਅਤਾਂ ਉੱਪਰ ਅਟੈਕ ਕਰ ਰਹੇ ਆ, ਬੇਲੋੜੀ ਉਹਨਾਂ ਦੀ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਆ, ਜਿੱਦਾਂ ਗਿਆਨੀ ਹਰਪ੍ਰੀਤ ਸਿੰਘ ਹੋਣੀ ਆ, ਬੀਬੀ ਸਤਵੰਤ ਕੌਰ ਹੋਣੀ ਆ, ਕਿ ਉਹਨਾਂ ਨੂੰ ਉਹਨਾਂ ਦੀ ਜਿਹੜੀ ਨਾ ਉਹਨਾਂ ਨਾਲ ਬਹੁਤ ਬੇਹੂਦਾ ਵਿਹਾਰ ਕੀਤਾ ਜਾ ਰਿਹਾ। ਉਹ ਪੀਟੀਸੀ ਚੈਨਲਾਂ ਤੇ ਬਹੁਤ ਉਹ ਚੌੜਾ ਸਾਹਿਬ ਨਾਲ ਜੋੜ ਕੇ ਕਈ ਚੀਜ਼ਾਂ ਜਿਹੜੀਆਂ ਆਪਣੇ ਕੋਲੋਂ ਬਣਾ ਬਣਾ ਕੇ ਪੇਸ਼ ਕੀਤੀਆਂ ਜਾ ਰਹੀਆਂ। ਕਿਉਂ ਜਦੋਂ ਕਿ ਚੌੜਾ ਸਾਹਿਬ ਇੱਕ ਸਤਿਕਾਰਤ ਹਸਤੀ ਸੀ, ਆਮ ਵਿਚਰਦੇ ਸੀ, ਉਹਨਾਂ ਨੂੰ ਕੋਈ ਵੀ ਗੁਰਸਿੱਖ ਮਿਲ ਸਕਦਾ ਸੀਗਾ ਜਾਂ ਉਹ ਕਿਸੇ ਨੂੰ ਮਿਲ ਸਕਦੇ ਸੀ, ਤੇ ਉਹ ਇਹਨਾਂ ਚੀਜ਼ਾਂ ਦਾ ਜਿਹੜਾ ਗਲਤ ਫਾਇਦਾ ਉਠਾਇਆ ਜਾ ਰਿਹਾ, ਉਹਨਾਂ ਨੂੰ ਬਦਨਾਮ ਕੀਤਾ ਜਾ ਰਿਹਾ ਸੀ। ਉਹਦੇ ਵਿਰੋਧ 'ਚ ਜਥੇਦਾਰ ਸਾਹਿਬ ਨੂੰ ਗਿਆਨੀ ਹਰਪ੍ਰੀਤ ਸਿੰਘ ਦੇ ਨਾਲ ਜੋ ਇਹ ਅਖੌਤੀ ਅਕਾਲੀ ਦਲ ਵਾਲੇ ਕਰ ਰਹੇ ਆ, ਉਹਦੀ ਅਸੀਂ ਘੋਰ ਨਿੰਦਾ ਕਰਦੇ ਹਾਂ ਔਰ ਜਥੇਦਾਰ ਸਾਹਿਬ ਨੂੰ ਕਹਿੰਦੇ ਕਿ ਇਹਨਾਂ ਤੇ ਸਖਤ ਐਕਸ਼ਨ ਲੈ ਕੇ ਇਹਨਾਂ ਨੂੰ ਪੰਥ 'ਚੋਂ ਸੇਕਣਾ ਚਾਹੀਦਾ, ਕਿਉਂਕਿ ਇਹ ਅਕਾਲ ਤਖਤ ਦੀ ਜੋ ਇਹਨਾਂ ਨੂੰ 2 ਤਰੀਕ ਨੂੰ ਹੁਕਮ ਹੋਇਆ, ਉਹਦੀ ਅਦੂਲੀ ਕਰ ਰਹੇ ਆ, ਉਹ ਉਹਨੂੰ ਵੰਗਾਰ ਰਹੇ ਆ। ਇਸ ਕਰਕੇ ਅਸੀਂ ਜਥੇਦਾਰ ਸਾਹਿਬ ਨੂੰ ਕਹਿੰਦੇ ਹਾਂ ਕਿ ਅਕਾਲ ਤਖਤ ਦੀ ਮਾਣ ਮਰਿਆਦਾ ਨੂੰ ਕਾਇਮ ਰੱਖਦੇ ਹੋਏ ਇਹਨਾਂ ਨੂੰ ਸਖਤ ਤੋਂ ਸਖਤ, ਉਦੋਂ ਵੀ ਜਿਹੜੀ ਇਹ ਸਜ਼ਾ ਲਾਈ ਗਈ, ਉਹ ਸੰਗਤਾਂ ਦੇ ਮਨ 'ਚ ਹੈ ਕਿ ਇਹ ਘੱਟ ਆ ਸਜ਼ਾ, ਇਹਨਾਂ ਦੇ ਜਿੱਡੇ ਵੱਡੇ ਗੁਨਾਹ ਸੀ, ਉਨੀ ਸਜ਼ਾ ਨਹੀਂ ਦਿੱਤੀ ਗਈ, ਉਹ ਤੋਂ ਇਹਨਾਂ ਦੀ ਸਜ਼ਾ ਘੱਟ ਸੀਗੀ। ਉਹਦਾ ਪ੍ਰਤੀਕਰਮ ਵੀ ਚੌੜਾ ਸਾਹਿਬ ਵੱਲੋਂ ਜੋ ਪ੍ਰਗਟ ਹੋਇਆ। ਦੂਸਰਾ, ਹੁਣ ਇਹ ਜੋ ਇਹਨਾਂ ਨੂੰ ਕੀਤਾ ਗਿਆ, ਉਹਨਾਂ ਨੂੰ ਅਸਤੀਫੇ ਦੇਣ ਵਾਸਤੇ ਕਿਹਾ ਗਿਆ, ਉਸ ਚੀਜ਼ ਨੂੰ ਵੀ ਉਹ ਤੋਂ ਵੀ ਭੱਜ ਰਹੇ ਆ। ਇਹ ਸਾਰੀਆਂ ਚੀਜ਼ਾਂ ਜਿਹੜੀਆਂ, ਇਹ ਮੇਰਾ ਖਿਆਲ ਹੈ ਕਿ ਇਹਨਾਂ ਨੇ ਅਕਾਲ ਤਖਤ ਦੀ ਸ਼ਾਨ, ਆਨ ਸ਼ਾਨ ਨੂੰ ਵੱਡਾ ਕਰਨਾ ਸੀ, ਉਹ ਉਹਨੂੰ ਘਟਾਉਣ ਵਾਸਤੇ ਲੱਗੇ ਹੋਏ ਆ। ਦੂਸਰਾ, ਇੱਕ ਜੋ ਬੀਬੀ ਜਗੀਰ ਕੌਰ ਨਾਲ ਧਾਮੀ ਸਾਹਿਬ ਨੇ ਕੀਤਾ, ਉਹਦੀ ਵੀ ਅਸੀਂ ਘੋਰ ਨਿੰਦਾ ਕਰਦੇ ਹਾਂ ਕਿ ਇੱਕ ਐਡੇ ਵੱਡੇ ਅਹੁਦੇ ਤੇ ਹੁੰਦੇ ਹੋਏ ਇਹ ਜਿਹੜਾ ਪੂਰੇ ਸਿੱਖਾਂ ਦੀ ਨੁਮਾਇੰਦਗੀ ਕਰਨ ਵਾਲੀ ਗੱਲ ਆ, ਪਰ ਉਹ ਇੱਕ ਧੜੇ ਦੀ ਚਾਪਲੂਸੀ ਕਰਕੇ ਇਹ ਉਹਨਾਂ ਨੂੰ ਖੁਸ਼ ਕਰਨ ਤੇ ਲੱਗੇ ਹੋਏ ਆ ਤੇ ਦੂਜਿਆਂ ਨੂੰ ਉਹ ਇਹੋ ਜਿਹੀਆਂ ਜੋ ਉਹਨਾਂ ਦੇ ਮੂੰਹ ਤੋਂ ਬਚਨ ਨਿਕਲੇ, ਉਹ ਆਪਾਂ ਦੁਹਰਾ ਨਹੀਂ ਸਕਦੇ। ਉਹ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਅਸੀਂ ਉਹਨਾਂ ਦੀ ਘੋਰ ਨਿੰਦਾ ਕਰਦੇ ਹਾਂ ਤੇ ਅਸੀਂ ਇਹ ਵੀ ਮੰਗ ਕਰਦੇ ਹਾਂ ਕਿ ਧਾਮੀ ਸਾਹਿਬ ਨੂੰ ਵੀ ਨੈਤਿਕਤਾ ਦੇ ਆਧਾਰ ਤੇ ਅਸਤੀਫਾ ਦੇਣਾ ਚਾਹੀਦਾ।
ਅੱਛਾ ਸਰ, ਇਹ ਜਿਸ ਤਰੀਕੇ ਨਾਲ ਗੱਲ ਪੂਰੀ ਚੱਲ ਰਹੀ ਹੈ, ਗਿਆਨੀ ਹਰਪ੍ਰੀਤ ਸਿੰਘ ਹੋਣਾਂ ਦੀਆਂ ਸੇਵਾਵਾਂ ਮੁਅੱਤਲ ਕਰਤੀਆਂ, ਉਹਨੂੰ ਕਿਵੇਂ ਵੇਖਦੇ ਹੋ?
ਨਹੀਂ, ਉਹ ਤੇ ਜੀ ਸਰਾਸਰ ਧੱਕਾ। ਗਿਆਨੀ ਹਰਪ੍ਰੀਤ ਸਿੰਘ ਹੁਣਾਂ ਤੇ ਜਿਹੜੇ ਦੋਸ਼ ਲਗਾਏ ਜਾ ਰਹੇ ਆ, ਉਹ ਦੋਸ਼ ਤੇ ਬਹੁਤ ਪੁਰਾਣੇ ਆ। ਉਹਨਾਂ ਨੂੰ ਜਦੋਂ ਤੁਸੀਂ ਇਹਨਾਂ ਅਹੁਦਿਆਂ ਤੇ ਬਿਠਾਇਆ, ਉਦੋਂ ਤੁਸੀਂ ਉਹਨਾਂ ਦੀ ਜਾਂਚ ਕਰਨੀ ਚਾਹੀਦੀ ਸੀ। ਅੱਜ ਤੁਸੀਂ ਉਹਨਾਂ ਦੀ ਉਹ ਜਾਂਚ, ਕਿਉਂਕਿ ਅੱਜ ਉਹ ਤੁਹਾਡੇ ਜੋ ਤੁਸੀਂ ਉਹਨਾਂ ਦਾ ਆਰਡਰ ਕਰਦੇ ਜੋ, ਉਹ ਚੀਜ਼ ਨੂੰ ਮੰਨਣ ਤੋਂ ਉਹ ਪੰਥ ਦੇ ਹਿੱਤ 'ਚ ਫੈਸਲਾ ਕਰਦੇ ਆ ਤੇ ਤੁਸੀਂ ਉਹਨਾਂ ਦੇ ਵਿਰੋਧ 'ਚ ਜਾਂਦੇ ਜੋ। ਪਹਿਲਾਂ ਤੁਸੀਂ ਉਹਨਾਂ ਦੇ ਇਹੋ ਜਿਹੇ ਇਲਜ਼ਾਮਾਂ ਦੀ ਕੋਈ ਪਰਵਾਹ ਨਹੀਂ ਕੀਤੀ ਹੈ। ਇਹ ਜੇ ਤੁਸੀਂ ਇਹ ਸਹੀ ਅਰਥਾਂ 'ਚ ਉਦੋਂ ਕਰਨੇ ਚਾਹੀਦੇ ਸੀ ਜਦੋਂ ਉਹਨਾਂ ਨੂੰ ਡਿਊਟੀ ਤੇ ਬਿਠਾਇਆ ਗਿਆ। ਹੁਣ ਤੇ ਉਹ ਕੋਈ ਤੁਕ ਨਹੀਂ ਬਣਦੀ, ਉਹ ਤੇ ਖਾਲੀ ਹੁਣ ਤੁਸੀਂ ਆਪਣਾ ਰੋਸ, ਕਿਉਂਕਿ ਉਹ ਜੋ ਜੋ ਫੈਸਲੇ ਹੋਏ ਆ ਉਹਨਾਂ ਨੂੰ ਤੁਸੀਂ ਬਦਲਣਾ ਚਾਹ ਰਹੇ ਹੋ ਤੇ ਉਹ ਗੱਲ 'ਚ ਅੜਿੱਕਾ ਬਣ ਰਹੇ ਆ। ਤੇ ਇਸ ਕਰਕੇ ਤੁਸੀਂ ਉਹਨਾਂ ਦੀ ਹੁਣ ਕਿਰਦਾਰ ਕੁਸ਼ੀ ਕਰਕੇ ਉਹਨਾਂ ਨੂੰ ਇਹ ਸੰਸਥਾ ਤੋਂ ਬਾਹਰ ਕਰਨ ਦੀ ਕੋਸ਼ਿਸ਼ ਕਰ ਰਹੇ, ਜੋ ਪੰਥ ਬਰਦਾਸ਼ਤ ਨਹੀਂ ਕਰੂਗਾ।
ਅੱਛਾ, ਇੱਕ ਉਹਨਾਂ ਦੀ ਇੱਕ ਵੀਡੀਓ ਵਾਇਰਲ ਹੁੰਦੀ ਜਿਹਦੇ ਵਿੱਚ ਉਹਨਾਂ ਵੱਲੋਂ ਇੱਕ ਅਪਸ਼ਬਦ ਦਾ ਇਸਤੇਮਾਲ ਕੀਤਾ ਗਿਆ ਆਪਣਾ ਸਕੱਤਰੇਤ ਦੇ ਅੰਦਰ।
ਨਹੀਂ, ਉਹਦੇ ਬਾਰੇ ਸਾਨੂੰ ਐਡੀ ਕੋਈ ਜਾਣਕਾਰੀ ਨਹੀਂ, ਪਰ ਇਹ ਜੋ ਜੋ ਕੀਤਾ ਜਾ ਰਿਹਾ, ਜੋ ਵੀ ਉਹ ਕਾਰਵਾਈ ਉਹ ਕੋਈ ਤਰੀਕੇ ਨਾਲ ਕੀਤੀ ਜਾਣੀ ਚਾਹੀਦੀ। ਜੇ ਕੋਈ ਜਾਂਚ ਕਮੇਟੀ ਵੀ ਬਿਠਾਉਣੀ ਆ ਤੇ ਉਹ ਜਾਂਚ ਕਮੇਟੀ ਕੋਈ ਨਿਰਪੱਖ ਲੋਕਾਂ ਦੀ ਹੋਵੇ। ਜਿਹੜੇ ਬੰਦੇ ਜਿਨ੍ਹਾਂ ਦੇ ਇਲਜ਼ਾਮ ਉਹੀ ਉਹ ਜੱਜ ਬਣਨਗੇ ਤੇ ਉਹ ਮੇਰੇ ਖਿਆਲ ਉਹ ਕਿੱਦਾਂ ਇਨਸਾਫ ਕਰਨਗੇ? ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਜੇ ਬਾਈ ਚਾਂਸ ਉਹਨਾਂ ਪਹਿਲੇ ਗੱਲ ਤੇ ਉਹ ਬਹੁਤ ਪੁਰਾਣੇ ਦੋਸ਼ ਹੈ ਜਿਹੜੇ ਉਹਨਾਂ ਤੇ ਕੀਤੇ ਜਾ ਰਹੇ ਆ, ਉਹਨਾਂ ਦੀ ਅੱਜ ਤੱਕ ਕੋਈ ਤੁਕ ਨਹੀਂ ਬਣਦੀ। ਜੇ ਫਿਰ ਵੀ ਕੋਈ ਚਾਹੁੰਦੇ ਆ ਤਾਂ ਕੋਈ ਨਿਰਪੱਖ ਲੋਕਾਂ ਦੀ, ਵਿਦਵਾਨ ਰਿਟਾਇਰ ਜੱਜਾਂ ਦੀ ਕੋਈ ਕਮੇਟੀ ਬਣਾ ਕੇ ਉਹਦੀ ਜਾਂਚ ਕੀਤੀ ਜਾਵੇ।
ਅੱਛਾ, ਮਹੇਸ਼ਇੰਦਰ ਸਿੰਘ ਗਰੇਵਾਲ ਵੱਲੋਂ ਬੀਬੀ ਸਤਵੰਤ ਕੌਰ ਹੋਣਾਂ ਬਾਰੇ ਕੋਈ ਗੱਲ ਕੀਤੀ ਗਈ, ਉਹਨੂੰ ਕਿੱਦਾਂ ਦੇਖਦੇ ਹੋ?
ਉਹ ਬਹੁਤ ਘਟੀਆ ਹਰਕਤ ਹੈ ਜੀ। ਉਹ ਇੱਕ ਬਹੁਤ ਸਤਿਕਾਰਤ ਸ਼ਖਸੀਅਤ ਦੀ ਬੇਟੀ ਆ ਤੇ ਅਮਰ ਸ਼ਹੀਦ ਭਾਈ ਅਮਰੀਕ ਸਿੰਘ ਹੁਣਾਂ ਦੀ, ਉਹਨਾਂ ਦੇ ਦਾਦਾ ਜੀ ਸੰਤ ਕਰਤਾਰ ਸਿੰਘ ਹੁਣਾਂ ਦਾ ਬਹੁਤ ਵੱਡਾ ਅਹੁਦਾ ਵਾ, ਉਹਨਾਂ ਨੇ ਪੰਥ ਨੂੰ ਬਹੁਤ ਵੱਡੀ ਦੇਣ ਹੈ ਉਹਨਾਂ ਦੀ, ਤੇ ਉਹਨਾਂ ਦੇ ਪਰਿਵਾਰ ਨੂੰ ਤੁਸੀਂ ਇੱਦਾਂ ਟਾਰਗੇਟ ਕਰੋ ਤੇ ਮੇਰਾ ਖਿਆਲ ਹੈ ਕਿ ਬਹੁਤ ਨਿੰਦਣਯੋਗ ਆ।
ਹਾਂਜੀ, ਹੁਣੇ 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 ਚਲਾਉਣ ਲੱਗਾ, ਚਲਾਉਣ ਲੱਗਾ।
ਅਸੀਂ ਤੇ ਚਾਹੁੰਦੇ ਕਿ ਉਹ ਮਾਫੀ ਮੰਗਣ, ਨਹੀਂ ਤੇ ਪੰਥ ਉਹਨਾਂ ਨੂੰ ਮਾਫ ਨਹੀਂ ਕਰੂਗਾ। ਉਹਨਾਂ ਦਾ ਅਸੀਂ ਬਾਈਕਾਟ ਕਰਾਂਗੇ। ਅਸੀਂ ਜਥੇਦਾਰ ਸਾਹਿਬ ਨੂੰ ਕਹਿੰਦੇ ਕਿ ਉਹਨਾਂ ਨੂੰ ਪਹਿਲੀ ਗੱਲ ਤੇ ਉਹਨਾਂ ਨੂੰ ਤਨਖਾਹੀਆ ਕਰਾਰ ਦਿੱਤਾ ਜਾਣਾ ਚਾਹੀਦਾ।
ਜੀ, ਪਰ ਜਿਸ ਤਰੀਕੇ ਨਾਲ ਮਾਹੌਲ ਇਸ ਵੇਲੇ ਸਿਰਜਿਆ ਗਿਆ ਹੈ, ਕਿਸ ਤਰੀਕੇ ਨਾਲ ਪੰਥ ਦੇ ਵਿੱਚ ਇਸ ਵੇਲੇ ਕੁੜੱਤਣ ਪੈ ਗਈ ਹੈ ਜਾਂ ਵਿਵਾਦ ਪੈ ਗਏ ਨੇ, ਇਹਨੂੰ ਤੁਸੀਂ ਕਿਵੇਂ ਵੇਖਦੇ ਹੋ?
ਇਹ ਵਿਵਾਦ ਜੀ ਜਾਣਬੁੱਝ ਕੇ ਪਾਏ ਜਾ ਰਹੇ ਆ। ਜੇ ਉਦਣ ਉਹ 2 ਤਰੀਕ ਦਾ ਫੈਸਲਾ ਸੀ, ਉਹਨੂੰ ਇਨਮਨ ਲਾਗੂ ਕਰਦੇ ਤੇ ਕੋਈ ਗੱਲ ਨਹੀਂ ਸੀ। ਲੋਕਾਂ ਇਹ ਉਸ ਚੀਜ਼ ਤੋਂ ਭੱਜ ਰਹੇ ਆ ਜੀ। ਉਹ ਆਪਣੇ ਗੁਨਾਹ ਵੀ ਇਹ ਕਬੂਲ ਕਰਕੇ ਵੀ ਉਹ ਤੋਂ ਹੁਣ ਦੁਬਾਰਾ ਦੌੜ ਰਹੇ ਆ। ਹੁਣ ਪੰਥ ਦੌੜ ਨਹੀਂ ਦਊਗਾ ਇਹਨਾਂ ਨੂੰ। ਇਸ ਕਰਕੇ ਇਹਨਾਂ ਨੂੰ ਇਹ ਚੀਜ਼ ਆ ਕਿ ਪੰਥ ਨੇ ਤੇ ਇਹਨਾਂ ਨੂੰ ਪਹਿਲਾਂ ਹੀ ਨਕਾਰ ਦਿੱਤਾ ਹੋਇਆ, ਪਰ ਇਹਨਾਂ ਨੂੰ ਜੇ ਚਾਹੀਦਾ ਸੀ ਕਿ ਸੱਚੇ ਦਿਲੋਂ ਆ ਕੇ ਗੁਰੂ ਦੇ ਦਰ 'ਤੇ ਮਾਫੀ ਮੰਗਦੇ, ਤੇ ਇੱਥੇ ਵੀ ਆ ਕੇ ਇਹਨਾਂ ਨੇ ਡਰਾਮੇਬਾਜ਼ੀ ਕਰਨ ਦੀ ਕੋਸ਼ਿਸ਼ ਕੀਤੀ ਗਈ ਆ। ਉਹ ਜੋ ਇੱਥੇ ਵੀ ਇਹ ਅਕਾਲ ਤਖਤ ਨੂੰ ਵੀ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰਕੇ ਤੇ ਇਹਨਾਂ ਦਾ ਇਰਾਦਾ ਕਿ ਅਸੀਂ ਆਪਣੀਆਂ ਗੱਦੀਆਂ ਤੇ ਫਿਰ ਕਿਸ ਤਰੀਕੇ ਨਾਲ ਬਿਰਾਜਮਾਨ, ਪਰ ਲੇਕਿਨ ਲੋਕਾਂ ਨੂੰ ਹੁਣ ਅਸਲੀਅਤ ਦਾ ਪਤਾ ਵਾ ਕਿ ਇਹ ਗੁਰੂ ਨੂੰ ਵੀ, ਇਹ ਸੁਖਬੀਰ ਨੂੰ ਹੀ ਗੁਰੂ ਮੰਨ ਕੇ ਬੈਠੇ ਆ। ਉਹਦੀ ਚਾਪਲੂਸੀ 'ਚ ਦਿਨ ਰਾਤ ਉਹਨੂੰ ਵੀ ਹਰ ਤਰੀਕੇ ਨਾਲ ਪ੍ਰੋਟੈਕਟ ਕਰ ਰਹੇ ਆ। ਮੇਰਾ ਖਿਆਲ ਹੈ ਕਿ ਇਹ ਆਉਣ ਵਾਲੇ ਸਮੇਂ 'ਚ ਚੱਲੂਗਾ ਨਹੀਂ ਇੱਦਾਂ।
ਪਰ ਇੱਕ ਪਾਸੇ ਨਰਾਇਣ ਸਿੰਘ ਚੌੜਾ ਨੂੰ ਪੰਥ ਤੋਂ ਛੇਕਣ ਦੀ ਗੱਲ ਵੀ ਕੀਤੀ ਜਾ ਰਹੀ ਹੈ, ਐਸਜੀਪੀਸੀ ਨੇ ਬਕਾਇਦਾ ਜਥੇਦਾਰ ਸਾਹਿਬ ਨੂੰ ਮੰਗ ਪੱਤਰ ਵੀ ਦਿੱਤਾ।
ਨਹੀਂ, ਇਹ ਤੇ ਦੇਖੋ ਜੀ, ਉਹ ਜੋ ਜੋ ਉਹਨਾਂ ਨੇ ਕੋਈ ਦੋਸ਼ ਹੈ ਤਾਂ ਉਹ ਸਰਕਾਰ ਨੇ ਉਹਨਾਂ ਨੂੰ ਅਰੈਸਟ ਕੀਤਾ ਹੋਇਆ, ਉਹ ਆਪੇ ਕਰੂ। ਬਾਕੀ ਤੁਸੀਂ ਉਹਦੀ ਦਸਤਾਰ ਲਾਹੀ ਹੈ ਇੱਥੇ, ਉਹਦੇ ਤੇ ਜਥੇਦਾਰ ਸਾਹਿਬ ਜਾਂ ਸ਼੍ਰੋਮਣੀ ਕਮੇਟੀ ਕੋਈ ਐਕਸ਼ਨ ਨਹੀਂ ਲੈ ਰਹੀ ਤੇ ਉਹਨੂੰ ਪੰਥ ਚੋਂ ਛੇਕਣ ਦੀ ਗੱਲ ਕੀਤੀ ਜਾ ਰਹੀ ਆ। ਤੇ ਜਿਹੜੇ ਬੰਦੇ ਐਡੇ ਐਡੇ ਵੱਡੇ ਦੋਸ਼ ਜਿਨ੍ਹਾਂ ਨੇ ਕਈ ਕਤਲਾਂ ਦੀ ਕਬੂਲ ਲਿਆ, ਸਭ ਕੁਝ ਕਰ ਲਿਆ, ਗੁਰੂ ਸਾਹਿਬ ਦੀਆਂ ਬੇਅਦਬੀਆਂ ਕਬੂਲ ਲਈਆਂ, ਉਹ ਬੰਦਿਆਂ ਨੂੰ ਤੁਸੀਂ ਪੰਥ ਚੋਂ ਉਹਨਾਂ ਨੂੰ ਛੇਕਣ ਦੀ ਕਿਉਂ ਨਹੀਂ ਮੰਗ ਕਰਦੇ?
ਪਰ ਉਹ ਕਹਿੰਦੇ ਉਹਨਾਂ ਨੇ ਤੇ ਇੱਥੇ ਆ ਕੇ ਸੇਵਾ ਨਿਭਾਤੀ, ਕੰਮ ਖਤਮ ਹੋ ਗਿਆ ਵਾ।
ਤੇ ਉਹ ਚੌੜਾ ਸਾਹਿਬ ਨੂੰ ਵੀ ਸੇਵਾ ਲਾ ਦੇਣ, ਉਹ ਵੀ ਸੇਵਾ ਕਰ ਲੈਣਗੇ। ਇਹ ਚੀਜ਼ ਹੈ ਕਿ ਸੇਵਾ ਹੈ, ਜੇ ਇਸ ਤਰੀਕੇ ਨਾਲ ਏਡੇ ਏਡੇ ਵੱਡੇ ਗੁਨਾਹ ਮਾਫ ਹੋ ਸਕਦੇ ਆ ਤੇ ਫਿਰ ਚੌੜਾ ਸਾਹਿਬ ਨੂੰ ਵੀ ਸੇਵਾ ਲਾਓ, ਉਹ ਵੀ ਆਪਣਾ ਆਪਣਾ ਇੱਥੇ ਸੇਵਾ 4 ਦਿਨ ਸੇਵਾ ਕਰਨਗੇ ਤੇ ਉਹਨਾਂ ਨੂੰ ਛੁੱਟੀ ਹੋ ਜਾਣੀ।
ਪਰ ਗੁਰੂ ਘਰ 'ਚ ਹਮਲਾ ਕਿਸ ਜਾਇਜ਼ ਹੈ?
ਨਹੀਂ, ਗੁਰੂ ਘਰ 'ਚ ਹਮਲਾ ਦੇਖੋ ਕਿ ਹਮਲਾ ਕਿਉਂ ਹੋਇਆ, ਕਿ ਲੋਕਾਂ ਦੇ ਮਨ 'ਚ ਕਿੱਡਾ ਵੱਡਾ ਰੋਸ ਆ ਕਿ ਇਹਨਾਂ ਨੇ ਐਡੇ ਵੱਡੇ ਗੁਨਾਹਗਾਰ ਆ, ਇਹਨਾਂ ਨੂੰ ਸਜ਼ਾ ਥੋੜ੍ਹੀ ਮਿਲੀ ਆ। ਲੇਕਿਨ ਫਿਰ ਵੀ ਚਲੋ ਅਸੀਂ ਕਿ ਇਹ ਨਹੀਂ ਉਹਨੂੰ ਜਸਟੀਫਾਈ ਨਹੀਂ ਕਰਦੇ ਕਿ ਹਾਂ ਕਿ ਉਹ ਸਹੀ ਹੋਇਆ ਜਾਂ ਗਲਤ ਹੋਇਆ, ਪਰ ਉਹ ਤੋਂ ਬਾਅਦ 'ਚ ਵੀ ਜੋ ਹੋਇਆ ਉਹ ਵੀ ਬਹੁਤ ਗਲਤ ਆ।
ਅੱਛਾ ਜੀ, ਤੁਸੀਂ ਇੱਕ ਪਾਰਟੀ ਬਣਾਈ ਸੀ ਆਪਣੀ, ਉਹ ਕਿੱਥੋਂ ਤੱਕ ਗੱਲਬਾਤ ਪਹੁੰਚੀ ਹੈ?
ਹਾਂਜੀ,
ਕਿਉਂਕਿ ਉਹ ਗੱਲ ਨਜ਼ਰ ਨਹੀਂ ਆ ਰਹੀ ਹਾਲੇ।
ਨਹੀਂ, ਉਹਦੇ ਵਾਸਤੇ ਚੱਲ ਰਿਹਾ ਜੀ। ਅਸੀਂ ਇਹ ਦੇਖ ਹੀ ਰਹੇ ਸੀਗੇ ਕਿ ਡਰਾਮਾ ਸ਼ਾਇਦ ਪੰਥਕ ਕੋਈ ਅਕਾਲ ਤਖਤ ਦੀ ਜਥੇਦਾਰੀ ਦੀ ਅਗਵਾਈ ਹੇਠ ਕੋਈ ਇੱਕ ਸਾਂਝਾ ਅਕਾਲੀ ਦਲ ਬਣ ਜਾਊਗਾ ਜਾਂ ਕੁਛ ਹੋ ਜਾਊਗਾ, ਪਰ ਹਾਲਾਤ ਇੱਦਾਂ ਦੇ ਆ ਕਿ ਉਹ ਆਪਣੇ ਵਾਅਦਿਆਂ ਤੋਂ ਫਿਰ ਭੱਜ ਰਹੇ ਆ। ਇਸ ਕਰਕੇ ਹੁਣ ਅਸੀਂ ਇਸ ਤੇ ਕੰਮ ਕਰ ਰਹੇ ਹਾਂ ਤੇ ਜਲਦੀ ਅਸੀਂ ਆਪਣੀ ਪਾਰਟੀ ਦਾ ਜੋ ਢਾਂਚਾ ਗਠਨ ਕਰਾਂਗੇ।
ਅੱਛਾ ਸਰ, ਇੱਕ ਹੋਰ ਇੱਕ ਆਖਰੀ ਸਵਾਲ ਹੈ ਕਿ ਜਿਸ ਤਰੀਕੇ ਨਾਲ ਅਕਾਲੀ ਦਲ ਨੂੰ ਪੁਨਰ ਗਠਨ ਕਰਨ ਦੀ ਗੱਲ ਕੀਤੀ ਗਈ ਹੈ, ਤੇ ਕਿਆ ਤੁਸੀਂ ਉਸ ਦਾ ਹਿੱਸਾ ਬਣੋਗੇ ਅਗਰ ਨਵਾਂ ਅਕਾਲੀ ਦਲ ਕੋਈ ਨਵਾਂ ਤਿਆਰ ਹੁੰਦਾ ਤੇ?
ਨਹੀਂ, ਇਹ ਦੇਖੋ ਪੁਨਰਗਠਨ ਕਰਨ ਵਾਲੀ ਕਿਹੜੀ ਗੱਲ ਹੈ ਜੀ, ਜਿਹੜੇ ਅਕਾਲੀ ਦਲ ਨੂੰ ਲੋਕਾਂ ਨੇ ਨਕਾਰਤਾ, ਅਕਾਲ ਤਖਤ ਤੋਂ ਉਹ ਭਗੌੜੇ ਹੋ ਰਹੇ ਆ ਤੇ ਹੈ
ਉਹੀ ਤਾਂ ਨਵਾਂ ਬਣ ਰਿਹਾ ਨਾ ਹੁਣ, ਉਹੀ ਅਕਾਲੀ ਦਲ ਨਵਾਂ ਬਣ ਰਿਹਾ ਨਾ ਹੁਣ।
ਨਹੀਂ ਨਵਾਂ ਨਵਾਂ ਤੇ ਉਹ ਜੇ ਉਹ ਜੋ ਇੱਥੇ ਕਮੇਟੀ ਬਣੀ ਆ ਜਾਂ ਜੋ ਕੀਤਾ ਗਿਆ, ਉਹ ਦੋਵਾਂ ਧੜਿਆਂ ਨੂੰ ਇਕੱਠੇ ਕਰਨ ਵਾਸਤੇ ਗੱਲ ਕੀਤੀ ਗਈ ਹੈ। ਮੇਰਾ ਖਿਆਲ ਉਹਨੂੰ ਉਹ ਸਰਬ ਪ੍ਰਵਾਨਿਤ ਨਹੀਂ ਗੀ, ਹੋਰ ਵੀ ਧਿਰਾਂ ਵਾਂ, ਸਾਰਿਆਂ ਨੂੰ ਨਾਲ ਲੈ ਕੇ ਚੱਲਣ ਦੀ ਗੱਲ ਕਰਨੀ ਚਾਹੀਦੀ ਸੀ। ਚਲੋ ਅਸੀਂ ਆਪਣੇ ਤੌਰ 'ਤੇ ਹੁਣ ਇਹ ਜਦੋਂ ਦੇਖ ਲਿਆ ਕਿ ਹਾਲਾਤ ਇੱਦਾਂ ਦੇ ਬਣ ਗਏ ਆ ਕਿ ਜ਼ਰੂਰੀ ਇਹ ਮੈਦਾਨ 'ਚ ਆਉਣਾ ਪਊਗਾ, ਤੇ ਅਸੀਂ ਹੁਣ ਇਹ ਜਲਦੀ ਇਹ 'ਤੇ ਕੰਮ ਕਰ ਰਹੇ ਹਾਂ। ਜਲਦੀ ਕੋਈ ਅਸੀਂ ਸੰਗਤਾਂ ਨੂੰ ਇਹ ਖਬਰ ਦੇਵਾਂਗੇ, ਕੋਈ ਸ਼ੁਭ ਇਹਦਾ ਢਾਂਚਾ ਜਾਂ ਇਹਦੀ ਕਮੇਟੀ ਗਠਨ ਕਰਕੇ ਇਹ ਤੋਂ ਅੱਗੇ ਵਧਾਂਗੇ ਜੀ।
ਠੀਕ ਹੈ ਜੀ, ਵਾਹਿਗੁਰੂ।
ਹਾਂ।